ਯੂਥ ਅਕਾਲੀ ਦਲ ਲੁਧਿਆਣਾ ਸ਼ਹਿਰ ਦਾ ਇੱਕ ਵਾਰ ਫੇਰ ਤੋਂ ਪ੍ਰਧਾਨ ਬਣਾਏ ਜਾਣ ਤੇ ਗੁਰਦੀਪ ਸਿੰਘ ਗੋਸ਼ਾ ਨੂੰ ਅੱਜ ਸ਼੍ਰੀ ਅਕਾਲਗੜ੍ਹ ਸਾਹਿਬ ਮਾਰਕੀਟ ਐਸੋਸੀਏਸ਼ਨ ਦੇ ਦੁਕਾਨਦਾਰਾਂ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਹਮੇਸ਼ਾ ਤੋਂ ਇੱਥੇ ਪੂਰਾ ਸਮਰਥਨ ਮਿਲਦਾ ਰਿਹਾ। ਉਹਨਾਂ ਨੇ ਇੱਕ ਵਾਰ ਫੇਰ ਤੋਂ ਭਰੋਸਾ ਪ੍ਰਗਟਾਉਣ ਲਈ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਜੋ ਵੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ, ਉਹ ਤਹਿ ਦਿਲੋਂ ਨਿਭਾਉਣਗੇ। ਉਹਨਾਂ ਨੇ ਇਹ ਵੀ ਕਿਹਾ ਕਿ ਦੁਕਾਨਦਾਰਾਂ ਦੇ ਕਈ ਮੁੱਦੇ ਪੈਂਡਿੰਗ ਹਨ, ਜਿਨ੍ਹਾਂ ਨੂੰ ਲੈ ਕੇ ਉਹ ਆਵਾਜ਼ ਚੁੱਕਣਗੇ। ਉਹਨਾਂ ਨੇ ਨਸ਼ਾਖੋਰੀ ਨੂੰ ਲੈ ਕੇ ਵੀ ਪੰਜਾਬ ਸਰਕਾਰ ਤੇ ਹਮਲਾ ਕੀਤਾ ਅਤੇ ਚੋਣਾਂ ਦੌਰਾਨ ਕੀਤੇ ਵਾਅਦੇ ਤੋਂ ਪਲਟਣ ਦਾ ਦੋਸ਼ ਵੀ ਲਾਇਆ, ਜਦਕਿ ਕਰੋਨਾ ਨੂੰ ਲੈ ਕੇ ਕਰਫਿਊ ਦਾ ਸਮਾਂ ਵਧਾਉਣ ਸੰਬੰਧੀ ਦਿੱਤੇ ਗਏ ਨਿਰਦੇਸ਼ਾਂ ਨੂੰ ਉਹਨਾਂ ਨੇ ਦੁਕਾਨਦਾਰਾਂ ਵਿਰੋਧ ਦੱਸਿਆ। ਉੱਥੇ ਹੀ ਲੁਧਿਆਣਾ ਅਕਾਲੀ ਦੇ ਬੁਲਾਰੇ ਕਮਲਜੀਤ ਸਿੰਘ ਨੇ ਜਿੱਥੇ ਦੁਕਾਨਦਾਰਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਨੇ ਕਰੋਨਾ ਮਹਾਮਾਰੀ ਨੂੰ ਲੈ ਕੇ ਪੰਜਾਬ ਸਰਕਾਰ ਤੇ ਵੀ ਹਮਲਾ ਬੋਲਿਆ। ਉਹਨਾਂ ਦੋਸ਼ ਲਗਾਇਆ ਕਿ ਕਰੋਨਾ ਨੂੰ ਸਿਆਸੀ ਪਾਰਟੀ ਨੇ ਆਪਣਾ ਹਥਿਆਰ ਬਣਾ ਲਿਆ ਅਤੇ ਆਪਣੀ ਮਰਜ਼ੀ ਦੇ ਮੁਤਾਬਿਕ ਇਸਤੇਮਾਲ ਕਰ ਰਹੇ ਹਨ।
ਸਰ, ਅੱਜ ਜਿਹੜਾ ਸਨਮਾਨਿਤ ਕੀਤਾ ਗਿਆ।
ਦੇਖੋ, ਪਹਿਲਾਂ ਤਾਂ ਗੁਰੂ ਸਾਹਿਬ ਦਾ ਧੰਨਵਾਦ ਹੈ, ਕਿਉਂਕਿ ਉਹਨਾਂ ਦੇ ਸਦਕੇ ਹੁੰਦਾ। ਸੁਖਬੀਰ ਸਿੰਘ ਬਾਦਲ ਸਾਹਿਬ, ਬਿਕਰਮ ਸਿੰਘ ਮਜੀਠੀਆ ਸਾਹਿਬ ਵੱਲੋਂ, ਬੰਟੀ ਰੋਮਾਣਾ ਜੀ ਵੱਲੋਂ ਦੁਬਾਰਾ ਤੀਜੀ ਵਾਰ ਜ਼ਿੰਮੇਵਾਰੀ ਦਿੱਤੀ ਗਈ। ਪਹਿਲਾਂ ਦੋ ਹਲਕੇ ਦਿੱਤੇ ਸੀ, ਫਿਰ ਤਿੰਨ ਦਿੱਤੇ, ਹੁਣ ਛੇ ਦਿੱਤੇ। ਜ਼ਿੰਮੇਵਾਰੀ ਵੱਧ ਗਈ ਤੇ ਮੇਰੀ ਜ਼ਿੰਮੇਵਾਰੀ ਲਾਸਟ ਸਾਲ ਹੈ ਇਲੈਕਸ਼ਨ ਦਾ। ਲੋਕ ਬੜੇ ਪਰੇਸ਼ਾਨ ਹੈ। ਜੇ ਅੱਜ ਮੈਂ ਅਕਾਲਗੜ੍ਹ ਮਾਰਕੀਟ 'ਚ ਆਇਆ ਤੇ ਇਹ ਅਕਾਲ ਮਾਰਕੀਟ ਮੇਰਾ ਆਪਣਾ ਘਰ ਹੈ। ਮੈਨੂੰ ਹਮੇਸ਼ਾ ਤੋਂ, ਸ਼ੁਰੂ ਤੋਂ, ਚਾਹੇ ਬਿਜ਼ਨਸ ਹੈ, ਚਾਹੇ ਵਪਾਰੀ ਵਰਗ ਦੇ ਸਮੱਸਿਆ ਦੀ ਗੱਲ ਕਰ ਲਈਏ, ਚਾਹੇ ਸੋਸ਼ਲਿਜ਼ਮ ਕਰ ਲਈਏ ਤੇ ਚਾਹੇ ਕੋਈ ਗੱਲ ਕਰ ਲਈਏ ਰਾਜਨੀਤਿਕ ਤੌਰ ਤੇ, ਤੇ ਮੈਨੂੰ ਇੱਥੇ ਹਮੇਸ਼ਾ ਆਸ਼ੀਰਵਾਦ ਮਿਲਿਆ। ਤੇ ਅੱਜ ਮੈਂ ਇੱਥੇ ਆਸ਼ੀਰਵਾਦ ਅਕਾਲ ਮਾਰਕੀਟ ਤੋਂ ਲੈਣ ਆਇਆ ਤੇ ਸਮੱਸਿਆ ਬੜੀਆਂ ਵਪਾਰੀਆਂ ਦੀਆਂ। 5 ਰੁਪਏ ਬਿਜਲੀ ਕੈਪਟਨ ਸਾਹਿਬ ਨੇ ਕੀਤੀ ਸੀਗੀ, ਵਪਾਰੀਆਂ ਨੂੰ ਇੰਸਪੈਕਟਰੀ ਰਾਜ ਤੋਂ ਨਿਜਾਤ ਦਿਵਾਉਣ ਦੀ ਗੱਲ ਕੀਤੀ ਸੀਗੀ। ਬਹੁਤ ਮਤਲਬ ਮਾੜੇ ਕੰਮ ਕਰਤੇ, ਅੱਜ ਲੋਕ ਬੜੇ ਦੁਖੀ ਆ। ਤੇ ਵਪਾਰੀਆਂ ਦੇ ਜਿੱਥੇ ਸਮੱਸਿਆ ਵੀ ਸੁਣਾਂਗੇ ਤੇ ਉੱਥੇ ਇਹਨਾਂ ਨੂੰ ਨਾਲ ਲਿਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤਰਜਮਾਨੀ ਦਿਆਂਗੇ, ਕਿਉਂਕਿ ਵਪਾਰੀਆਂ ਨੂੰ ਜੇ ਵਪਾਰੀਆਂ ਦੀ ਨਹੀਂ ਸੁਣੀ ਜਾਊਗੀ, ਕਿਉਂਕਿ ਪੰਜਾਬ ਦੇ ਅੰਦਰ ਹਰ 90% ਲੋਕ ਵਪਾਰ ਕਰਦੇ ਆ ਤੇ ਜੇ ਵਪਾਰੀ ਖੁਸ਼ ਨਹੀਂ ਹੈਗਾ ਤਾਂ ਸਮਝ ਲਓ ਕੁਛ ਨਹੀਂ। ਅੱਜ ਵਪਾਰੀ ਬਹੁਤ ਦੁਖੀ ਆ।
ਸਰ, 4 ਸਾਲ ਦੀਆਂ ਉਪਲਬਧੀਆਂ ਜਿਹੜੀਆਂ
ਝੂਠ ਦਾ ਪਲੰਦਾ ਜੀ, ਪੀਕੇ ਦੀ ਝੂਠ ਬੋਲਿਆ ਸੀ ਕੈਪਟਨ ਸਾਹਿਬ ਨੇ, ਸਹੁੰ ਚੱਕ ਲਈ। ਕੈਪਟਨ ਸਾਹਿਬ ਨੇ ਇਹ ਵੀ ਨਹੀਂ ਦੇਖਿਆ ਵੀ ਪੱਗ ਬੰਨ੍ਹਦੇ ਆ ਗੁਰਸਿੱਖ ਬੰਦੇ ਨੂੰ ਕਦੀ ਵੀ ਝੂਠੀ ਸਹੁੰ ਨਹੀਂ ਖਾਣੀ ਚਾਹੀਦੀ। ਪਹਿਲੀ ਗੱਲ ਤਾਂ ਸਹੁੰ ਖਾਣੀ ਨਹੀਂ ਚਾਹੀਦੀ। ਜਿਹੜੀ ਉਹ ਝੂਠੀ ਸਹੁੰ ਲੋਕਾਂ ਨੂੰ ਸਭ ਪ੍ਰਚਾਰ ਪਤਾ, ਜੇ ਸੋਸ਼ਲ ਮੀਡੀਆ ਤੇ ਮਿੰਟ 'ਚ ਪਹੁੰਚ ਜਾਂਦਾ ਤੇ ਪਤਾ ਲੱਗ ਜਾਊਗਾ। ਹੁਣ ਪੀਕੇ ਨੂੰ ਭਜਾ ਦੇਣਗੇ ਲੋਕ, ਪੰਜਾਬ 'ਚ ਛੱਡਦੇ ਨਹੀਂ।
ਸਟ੍ਰੈਟਜੀ ਕੀ ਦੇਖਦੇ ਹੋ? ਆਮ ਆਦਮੀ ਪਾਰਟੀ ਦਾਅਵਾ ਆਪਣਾ ਕਰ ਰਹੀ ਹੈ ਕਿ ਅਸੀਂ ਦਿੱਲੀ ਦੀ ਤਰਜ਼ ਤੇ ਪੰਜਾਬ ਦੇ ਵਿੱਚ।
ਦਾਅਵੇ ਕਰਨਾ ਕੀ ਹੁੰਦਾ ਜੀ, ਕੰਮ ਕਰਕੇ ਦਿਖਾਣਾ ਪੈਂਦਾ। ਅਸੀਂ ਜੋ ਕੰਮ ਕਿਹਾ ਕੀਤਾ, ਚਾਰ ਏਅਰਪੋਰਟ ਬਣਾਏ ਆ, ਇਨਫਰਾਸਟ੍ਰਕਚਰ ਤੇ ਕੰਮ ਕੀਤਾ, IT hub ਬਣਾਇਆ ਮੋਹਾਲੀ ਦੇ ਵਿੱਚ, ਇੰਟਰਨੈਸ਼ਨਲ ਬੱਸ ਸਟੈਂਡ ਬਣਾਏ ਆ, ਦਰਬਾਰ ਸਾਹਿਬ ਦਾ ਆਲਾ ਦੁਆਲਾ ਸ਼ਹੀਦਾਂ ਦੀ ਯਾਦਗਾਰ ਸਟੇਡੀਅਮ ਬਣਾਇਆ, ਕਬੱਡੀ ਖੇਡੀ ਗਈ ਸੀ, ਕਬੱਡੀ ਦਾ ਕਿੱਡਾ ਵੱਡੇ ਪੱਧਰ ਤੇ ਲੈ ਕੇ ਗਏ ਸੀਗੇ। ਦੇਖੋ, ਸ਼ਗਨ ਸਕੀਮ ਹੈ, ਆਟਾ ਦਾਲ ਸਕੀਮ ਨਿਵੇਕਲੀ ਸ਼ੁਰੂ ਕੀਤੀ ਸੀ। ਅਸੀਂ ਜੋ ਕਿਹਾ ਕੀਤਾ, ਲੋਕ ਹੁਣ ਝੂਠ ਦੇ ਗੁਲਾਵੇ 'ਚ ਨਹੀਂ ਆਣਗੇ। ਅਸੀਂ ਕੀਤਾ ਤੇ ਅੱਗੋਂ ਵੀ ਕਰਕੇ ਦਿਖਾਵਾਂਗੇ।
ਕੀ ਲੱਗਦਾ ਜੀ, ਕਰੋਨਾ ਮਹਾਮਾਰੀ ਫੇਰ ਆ ਰਹੀ ਆ ਵੀ ਜਿਹੜਾ
ਕਰੋਨਾ ਮਹਾਮਾਰੀ, ਜੇ ਕਿਸਾਨ ਅੱਜ ਧਰਨਿਆਂ ਤੇ ਬੈਠੇ ਆ ਤੇ ਸਰਕਾਰ ਸਭ ਤੋਂ ਪਹਿਲਾਂ ਉਹਨਾਂ ਦੀਆਂ ਮੰਗਾਂ ਮੰਨੇ, ਫਿਰ ਕਰੋਨਾ ਬਿਮਾਰੀ ਦੀ ਗੱਲ ਕਰੇ ਕਿ ਉਹਨਾਂ ਦੀ ਜਾਨ ਕੀਮਤੀ ਨਹੀਂ ਹੈ? ਉਹਨਾਂ ਦੀ ਜਾਨ ਵੀ ਤਾਂ ਕੀਮਤੀ ਹੈ ਨਾ, ਉਹਨਾਂ ਦੀ ਜਾਨ ਦੀ ਕੀਮਤ ਕਿਉਂ ਨਹੀਂ ਲਾਈ ਜਾ ਰਹੀ? ਹੁਣ ਕਰੋਨਾ ਦੀ ਬਾਕੀ ਨੂੰ ਡਰਾਇਆ ਜਾ ਰਿਹਾ ਤੇ ਉਹਨਾਂ ਤੋਂ ਵੀ ਸੋਚੋ ਨਾ ਵੀ ਉਹ ਵੀ ਵਿਚਾਰੇ ਕਿਸੇ ਦੇ ਘਰ ਦੇ ਮਹਿਮਾਨ ਹੈ, ਘਰ ਦੇ ਪਰਿਵਾਰ ਦੇ ਮੈਂਬਰ ਹੈ।
5 ਦਾ ਟਾਈਮ ਕਰਤਾ ਹੈ।
ਦੇਖੋ, ਧੱਕਾ ਹੀ ਹੋ ਰਿਹਾ। ਮੈਂ ਤਾਂ ਕਹਿੰਦਾ ਵੀ ਇਹ ਪੁੱਛਣਾ ਹੋਵੇ ਵੀ 9 ਵਜੇ ਤੋਂ ਬਾਅਦ ਕੰਜ਼ੰਪਸ਼ਨ ਹੈ, ਵੀ ਉਸ ਤੋਂ ਬਾਅਦ ਵੀ ਕਰੋਨਾ ਆ ਜਾਊਗਾ ਤੇ ਉਸ ਤੋਂ ਪਹਿਲਾਂ ਦੀ ਕੰਜ਼ੰਪਸ਼ਨ ਦਿੱਤੀ ਹੋਈ ਤਾਂ ਫਿਰ ਦੱਸ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਖੁਸ਼ਜੀਤ ਸਿੰਘ ਹੈ। ਮੈਂ ਮੁੱਖ ਬੁਲਾਰਾ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਲੁਧਿਆਣਾ ਤੋਂ, ਦਿਹਾਤੀ ਤੋਂ। ਤੇ ਮੈਂ ਇਸ ਚੈਨਲ ਰਾਹੀਂ ਸਾਰੇ ਆਪਣੇ ਵੀਰਾਂ ਨੂੰ ਬੇਨਤੀ ਵੀ ਕਰਦਾ ਤੇ ਆਪਣੀ ਪੂਰੀ ਅਕਾਲਗੜ੍ਹ ਮਾਰਕੀਟ ਵੱਲੋਂ ਇਹ ਵਿਸ਼ਵਾਸ ਵੀ ਦਿਵਾਉਣਾ ਕਿ ਅਸੀਂ ਗੁਰਦੀਪ ਸਿੰਘ ਜੀ ਗੋਸ਼ਾ, ਜੋ ਪਹਿਲਾਂ ਹੀ ਕਾਫੀ ਲੰਮੇ ਸਮੇਂ ਤੋਂ ਇੱਥੇ ਦੁਕਾਨਦਾਰ ਵੀ ਰਹੇ ਨੇ ਤੇ ਵਪਾਰੀ ਦੇ ਤੌਰ ਤੇ ਇੱਥੇ ਅੱਜ ਵੀ ਜੁੜੇ ਹੋਏ ਨੇ, ਜਦੋਂ ਵੀ ਇਹਨਾਂ ਦੇ ਨੂੰ ਲੋੜ ਪਏਗੀ, ਅਸੀਂ ਤਨ ਮਨ ਧਨ ਦੇ ਨਾਲ ਅਸੀਂ ਪੂਰੇ ਚਟਾਨ ਵਾਂਗੂ ਇਹਨਾਂ ਦੇ ਨਾਲ ਖੜ੍ਹੇ ਹਾਂ, ਹਰ ਤਰ੍ਹਾਂ ਦੇ ਨਾਲ ਖੜ੍ਹੇ ਹਾਂ। ਸਵੇਰੇ, ਦੁਪਹਿਰੇ, ਸ਼ਾਮੀ, ਅੱਧੀ ਰਾਤ ਨੂੰ ਆਵਾਜ਼ ਮਾਰਨ ਤੇ ਪੂਰੀ ਦੀ ਪੂਰੀ ਇੱਥੇ ਦੀ ਜਿਹੜੀ ਟੀਮ ਹੈ ਅਕਾਲਗੜ੍ਹ ਮਾਰਕੀਟ ਦੀ, ਇਹ ਇਹਨਾਂ ਦੇ ਨਾਲ ਖੜ੍ਹੀ ਹੈ। ਦੂਜੀ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਕਰੋਨਾ ਦੀ, ਦੇਖੋ, ਕਰੋਨਾ ਤਾਂ ਸਰਕਾਰਾਂ ਨੇ ਆਪਣਾ ਯਾਰ ਬਣਾ ਲਿਆ। ਹਫਤਾ ਪਹਿਲਾਂ ਨਨਕਾਣਾ ਸਾਹਿਬ ਜਾਣਾ ਸੀ ਜਥਾ, ਉਹ ਕੈਂਸਲ ਕਰਤਾ ਤੇ ਉੱਥੇ ਮੋਦੀ ਦੀ ਰੈਲੀ ਦੇ ਵਿੱਚ 10 ਲੱਖ ਬੰਦਾ ਇਕੱਠਾ ਹੁੰਦਾ, ਉੱਥੇ ਕਰੋਨਾ ਨਹੀਂ ਹੁੰਦਾ? ਇਹ ਕਰੋਨਾ ਨੂੰ ਸਰਕਾਰਾਂ ਵਰਤ ਰਹੀਆਂ ਨੇ ਆਪਣੇ ਹਿਸਾਬ ਨਾਲ। ਜੇ ਕੱਲੇ ਪੰਜਾਬ 'ਚ ਹੀ ਰਾਤ ਨੂੰ ਕਰੋਨਾ ਸ਼ੁਰੂ ਹੁੰਦਾ 9 ਵਜੇ ਤੇ ਸ਼ਾਮੀ ਸਵੇਰੇ 5 ਵਜੇ ਤੱਕ ਕਰੋਨਾ ਹੁੰਦਾ। ਇਸ ਦੇ ਕੈਪਟਨ ਸਾਹਿਬ ਦੇ ਬਿਆਨ ਦੇ ਨਾਲ ਸਾਡਾ ਕਾਰੋਬਾਰ ਤਬਾਹ ਹੋ ਗਿਆ, ਫਿਰ ਦੁਬਾਰਾ ਸਾਰਾ ਲੈਣ ਦੇਣ ਬੰਦ ਹੋ ਗਿਆ। ਇਹਨੂੰ ਸੋਚਣਾ ਚਾਹੀਦਾ ਸੀਗਾ ਕੈਪਟਨ ਨੂੰ ਕਿ ਮੈਂ ਜਿਹੜਾ ਇਹ ਦੁਬਾਰਾ ਬਿਆਨ ਦੇ ਰਿਹਾ, ਇਹ ਕਰੋਨਾ ਜਿੱਥੇ ਦਿਲ ਕਰਦਾ ਉੱਥੇ ਵਰਤ ਲੈਂਦੇ ਨੇ ਕਰੋਨਾ ਨੂੰ। ਠੀਕ ਹੈ, ਇਹ ਜਿਹੜੀਆਂ ਵਪਾਰੀ ਦੀਆਂ ਉਦੋਂ ਕਸਮਾਂ ਖਾ ਕੇ ਕਹਿੰਦੇ ਸੀ ਮੈਂ ਨਸ਼ਾ ਮੁਕਤ ਪੰਜਾਬ ਦੇਵਾਂਗਾ, ਤੁਸੀਂ ਕਿਸੇ ਵੀ ਕਿਸਾਨ ਨੂੰ ਜਿਹੜਾ ਕਰਜ਼ਾ ਦੇਣ ਦੀ ਲੋੜ ਨਹੀਂ, ਅਸੀਂ ਕਰਜ਼ਾ ਸਰਕਾਰ ਚੁਕਾਊਗੀ। ਕਿੱਥੇ ਗਈਆਂ ਉਹ ਸਹੁੰਆਂ ਜਿਹੜੀਆਂ ਸੀ? ਅੱਜ ਹਰ ਵਰਗ ਜਿਹੜਾ ਉਹ ਦੁਖੀ ਕਰਤਾ, ਹਰ ਵਰਗ ਜਿਹੜਾ ਇਹਨਾਂ ਤੋਂ ਪਰੇਸ਼ਾਨ ਹੈ। ਤੇ ਦੂਜਾ ਜੇ ਸੈਂਟਰ ਸਰਕਾਰ ਦੀ ਗੱਲ ਕਰੀਏ, ਸਾਡੇ ਇੱਥੇ ਤੇਲ ਜਿਹੜਾ 100 ਰੁਪਏ ਲੀਟਰ ਪਹੁੰਚ ਗਿਆ, ਉਹੀ ਟੈਂਕਰ ਭਰ ਭਰ ਕੇ ਨੇਪਾਲ ਜਾਂਦੇ ਨੇ, ਉੱਥੋਂ ਬਾਰਡਰ ਤੋਂ ਘੁੰਮ ਕੇ ਵਾਪਸ ਆਉਂਦੇ ਨੇ। ਸਾਡੇ ਪੈਟਰੋਲ ਪੰਪਾਂ ਤੇ 22 ਰੁਪਏ ਲੀਟਰ ਉਹ ਸਸਤਾ ਦੇ ਰਹੇ ਨੇ, ਨੇਪਾਲ ਵਾਲੇ ਸਾਨੂੰ ਵੇਚ ਰਹੇ ਨੇ। ਇਹਨਾਂ ਕੋਲੋਂ ਖਰੀਦ ਕੇ ਸਾਨੂੰ 22 ਰੁਪਏ ਲੀਟਰ ਸਸਤਾ ਦੇ ਰਹੇ ਨੇ। ਉਹ ਕਿਸ ਤਰ੍ਹਾਂ ਦੇ ਰਹੇ ਨੇ? ਇਹ ਟੈਕਸ ਲਾ ਲਾ ਕੇ ਸਾਡੀ ਜਨਤਾ ਨੂੰ ਆਪ ਮਾਰਨਾ ਚਾਹੁੰਦੇ ਨੇ, ਇਹ ਸਾਰੀ ਜਨਤਾ ਨੂੰ ਗਰੀਬ ਕਰਨਾ ਚਾਹੁੰਦੇ ਨੇ। ਇਹਨਾਂ ਦੀ ਪਾਲਿਸੀ ਗਲਤ ਹੈਗੀ ਆ, ਸੈਂਟਰ ਸਰਕਾਰ ਦੀ ਪਾਲਿਸੀ ਗਲਤ ਹੈਗੀ। ਇਹ ਜੇ ਬੀਜੇਪੀ ਦੀ ਅੱਜ ਈਵੀਐਮ ਖਤਮ ਕਰ ਦਿਓ, ਬੀਜੇਪੀ ਖਤਮ ਹੋ ਜਾਏਗੀ। ਇਹਨਾਂ ਨੇ ਸਾਰਾ ਵਪਾਰੀ ਵਰਗ ਰੋਣ ਪਿੱਟਣ ਲਾਤਾ, ਜਿੰਮਾਂ ਵਾਲੇ ਮਾਰਤੇ, ਸਾਰੇ ਮਾਲ ਜਿਹੜੇ ਆ ਖਤਮ ਕਰਤੇ, ਸਾਰਾ ਕਾਰੋਬਾਰ ਖਤਮ ਕਰਤੇ, ਲੋਕਾਂ ਨੂੰ ਸੜਕ ਤੇ ਲਿਆ ਕੇ ਖੜ੍ਹਾ ਕਰਤਾ ਇਹਨਾਂ ਨੇ ਬੀਜੇਪੀ ਵਾਲਿਆਂ ਨੇ। ਤੇ ਇਸ ਕਰਕੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਆਉਂਦੀ ਸਾਡੀ ਸਰਕਾਰ ਆਊਗੀ, ਅਸੀਂ ਪੂਰੀ ਜਿਹੜੀ ਆ ਹਰ ਵਰਗ ਨੂੰ ਜਿਹੜੀ ਰਾਹਤ ਦੇਵਾਂਗੇ, ਲੋਕਾਂ ਦੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੁਧਿਆਣਾ ਤੋਂ ਅਕਸ਼ਿਤ ਪੱਕੂ ਦੀ ਰਿਪੋਰਟ, SMZ news.